Virk ਸਾਹਿਬ, ਸਿਆਲਾਂ ਦੇ ਵਿੱਚ ਗੱਡੀਆਂ 'ਚ ਮਗਲੈਲ ਘਟਣ ਦੀ ਦਿੱਕਤ ਕਾਹਤੋਂ ਆਉਂਦੀ ਆ?
ਹਾਂ ਵੀਰੋ, ਇਹ ਬਹੁਤ ਸਾਰੇ ਲੋਕਾਂ ਦੇ ਦਿੱਕਤ ਆਉਂਦੀ ਹੈ ਸਿਆਲ ਦੇ ਵਿੱਚ ਗੱਡੀਆਂ ਮਗਲੈਲ ਘਟਾਉਂਦੀਆਂ, ਟਰੈਕਟਰ ਵੀ ਮਗਲੈਲ ਘਟਾਉਂਦੇ ਆ। ਜਿੰਨੇ ਵੀ ਆਪਣੀ ਮਸ਼ੀਨਰੀ ਏ, ਜੋ ਆਪਾਂ ਜੇ ਅਣਗਹਿਲੀ ਨਾਲ ਚਲਾਵਾਂਗੇ ਤਾਂ ਉਹਨਾਂ ਦਾ ਮਗਲੈਲ ਘਟਣ ਦੀ ਦਿੱਕਤ ਆਵੇਗੀ ਆਵੇਗੀ। ਕਈ ਵਾਰ ਇਹ ਹੁੰਦਾ ਵੀ ਜੀ ਮਗਲੈਲ ਬਿਲਕੁਲ ਖਤਮ ਹੋ ਜਾਂਦਾ ਔਰ ਇੰਜਨ ਸੀਜ਼ ਹੋ ਜਾਂਦਾ ਹੈ। ਤੇ ਤੁਹਾਨੂੰ ਛੋਟੇ ਜਿਹੇ ਟ੍ਰਿਕ ਦੱਸਦੇ ਆ ਜਿਹਦੇ ਨਾਲ ਤੁਸੀਂ ਆਪਦੇ ਇੰਜਨ ਦੀ ਲਾਈਫ ਵਧਾ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਮੋਟਰਸਾਈਕਲ ਵਾਲੀ ਮੈਂ ਕੱਲ ਵੀਡੀਓ ਬਣਾਈ ਸੀ, ਮੋਟਰਸਾਈਕਲ ਸਟਾਰਟ ਕਰੋ ਤੇ ਦੋ ਮਿੰਟ ਉਹਨੂੰ ਚਲਾਉਣਾ ਨਹੀਂਗਾ, ਦੋ ਮਿੰਟ ਉਹਨੂੰ ਰੋਕੀ ਰੱਖੋ। ਜੇ ਆ ਹੁਣ ਬੀ ਐਸ ਫੋਰ ਗੱਡੀ ਏ ਜਾਂ ਬੀ ਐਸ ਫੋਰ ਟਰੈਕਟਰ ਆ ਰਹੇ ਨੇ, ਆ ਤੁਹਾਨੂੰ ਜਦੋਂ ਮੀਟਰ ਰੈਡੀ ਹੋ ਜਾਂਦਾ ਉਦੋਂ ਸਟਾਰਟ ਕਰਿਆ ਕਰੋ। ਆ ਦੇਖੋ, ਹੁਣ ਇੱਕ ਸੁੱਚ ਲੱਗਾ, ਆ ਬੱਤੀਆਂ ਜਦੋਂ ਬੰਦ ਹੋ ਗਈਆਂ, ਆ ਇੱਧਰ ਹੀਟਰ ਵਾਲੀ ਜਗ ਰਹੀ ਬੱਤੀ, ਇੱਥੋਂ ਤੁਹਾਨੂੰ ਆਵੇਗਾ। ਜਦੋਂ ਹੀਟਰ ਲੱਗ ਜਾਂਦਾ ਉਸ ਤੋਂ ਬਾਅਦ ਇਹਨਾਂ ਨੂੰ ਸਟਾਰਟ ਕਰੀ ਦਿੰਦਾ। ਹੁਣ ਉਹ ਬੱਤੀਆਂ ਫਾਲਤੂ ਵਾਲੀਆਂ ਬੰਦ ਹੋ ਗਈਆਂ, ਹੁਣ ਆਪਾਂ ਸਟਾਰਟ ਕੀਤੀ ਤੇ ਦੋ ਮਿੰਟ ਆਪਾਂ ਕੋਈ ਵੀ ਵਹੀਕਲ ਹੈ, ਚਾਹੇ ਕਾਰ ਹੈ, ਟਰੈਕਟਰ ਹੈ, ਟਰੱਕ ਹੈ, ਮੋਟਰਸਾਈਕਲ ਹੈ, ਦੋ ਮਿੰਟ ਬਿਲਕੁਲ ਸਲੋ ਰੇਸ ਤੇ ਚੱਲਦਾ ਰਹਿਣ ਦਿਓ, ਆਪਾਂ ਰੇਸ ਨਹੀਂ ਕਰਨੀ। ਇਸ ਨਾਲ ਕੀ ਹੋਵੇਗਾ, ਜੋ ਆਪਣੇ ਰਿੰਗ ਪਿਸਟਨ ਹੁੰਦੇ ਆ ਥੋੜਾ ਬਹੁਤ ਆਪਦਾ ਟੈਂਪਰੇਚਰ ਮੇਨਟੇਨ ਕਰ ਲੈਂਦੇ ਆ ਤੇ ਉਹਨਾਂ ਦੀ ਲਚਕ ਜੋ ਰਿੰਗਾਂ ਦੀ ਹੁੰਦੀ ਏ ਉਹ ਪੂਰੀ ਲਚਕ ਆ ਜਾਂਦੀ ਏ। ਤੇ ਜਦੋਂ ਆਪਾਂ ਇੱਕਦਮ ਠੰਡੇ ਇੰਜਨ ਦੀ ਰੇਸ ਕਰਦੇ ਆ ਤੇ ਰਿੰਗ ਇੰਨੀ ਲਚਕ ਲੈ ਨਹੀਂ ਪਾਉਂਦੇ ਔਰ ਮਗਲੈਲ ਤਾਂ ਟੱਪ ਜਾਂਦਾ। ਇਸੇ ਕਰਕੇ ਕੰਪਨੀਆਂ ਵੀ ਕਹਿੰਦੀਆਂ ਭਾਈ ਵੀ ਦੋ ਮਿੰਟ ਇੰਜਨ ਨੂੰ ਸਟਾਰਟ ਰੱਖੋ, ਪਰ ਆਪਣੇ ਪੰਜਾਬੀ ਜਾਂ ਮੰਨ ਲਓ ਇੰਡੀਆ ਵਾਲੇ ਮੰਨਦੇ ਕਿੱਥੇ ਆ, ਕਾਹਲੀ ਹੁੰਦੀ ਏ ਤੇ ਦਬਾ ਦਬ ਬਸ ਰੇਸ ਕਰਦੇ ਔਰ ਗੱਡੀ ਜਾਂ ਮੋਟਰਸਾਈਕਲ ਜਾਂ ਟਰੈਕਟਰ ਜਾਂ ਟਰੱਕ ਭਜਾ ਦਿੰਦੇ ਆ। ਉਹਦੇ ਨਾਲ ਇੰਜਨ ਦੀ ਲਾਈਫ ਬਹੁਤ ਘਟਦੀ ਹੈ, ਮਗਲੈਲ ਵੀ ਖਾਂਦੀ ਗੱਡੀ ਔਰ ਐਵਰੇਜ ਵੀ ਘਟਦੀ ਹੈ, ਟੋਟਲੀ ਨੁਕਸਾਨ ਹੁੰਦਾ ਹੈ। ਤੇ ਉਹੀ ਜੇ ਆਪਾਂ ਦੋ ਮਿੰਟ ਗੱਡੀ ਰੋਕ ਕੇ ਗਰਮ ਕਰਕੇ ਚੱਲਾਂਗੇ, ਇੰਜਨ ਦੀ ਲਾਈਫ ਵੀ ਵਧੇਗੀ, ਐਵਰੇਜ ਵੀ ਵਧੇਗੀ ਔਰ ਇੰਜਨ ਦੀ ਭਰੋਸੇਯੋਗਤਾ ਵੀ ਵਧੇਗੀ, ਕਦੇ ਵੀ ਤੁਹਾਨੂੰ ਇੰਜਨ ਧੋਖਾ ਨਹੀਂ ਦੇਗਾ। ਤੇ ਟ੍ਰਿਕ ਤੁਸੀਂ ਜੇ ਤੁਹਾਡੀਆਂ ਵੀ ਗੱਡੀਆਂ ਦਾ ਜਾਂ ਮੋਟਰਸਾਈਕਲਾਂ ਦਾ, ਟਰੈਕਟਰਾਂ ਦਾ ਮਗਲੈਲ ਘਟਦਾ ਹੈ ਤੇ ਟ੍ਰਿਕ ਤੁਸੀਂ ਵੀ ਅਪਣਾਓ। ਦੋ ਮਿੰਟ ਕੋਈ ਵੀ ਤੁਹਾਡਾ ਇੰਜਨ ਉਹਨੂੰ ਸਟਾਰਟ ਰੱਖੋ, ਸਿਆਲ ਦੇ ਵਿੱਚ ਖਾਸ ਕਰਕੇ, ਕਿਉਂਕਿ ਗਰਮੀ ਦੇ ਵਿੱਚ ਤਾਂ ਟੈਂਪਰੇਚਰ ਪਹਿਲਾਂ ਹੀ ਹਾਈ ਹੁੰਦਾ ਤੇ ਆਪਾਂ ਨੂੰ ਕੋਈ ਵੀ ਗੱਡੀ ਗਰਮ ਕਰਨ ਦੀ ਲੋੜ ਨਹੀਂ ਪੈਂਦੀ। ਤੇ ਸਿਆਲ ਦੇ ਵਿੱਚ ਖਾਸ ਕਰਕੇ ਦੋ ਮਿੰਟ ਜ਼ਰੂਰ ਗੱਡੀ ਸਟਾਰਟ ਰੱਖੋ, ਟਰੈਕਟਰ ਸਟਾਰਟ ਰੱਖੋ, ਟਰੱਕ ਸਟਾਰਟ ਰੱਖੋ, ਮੋਟਰਸਾਈਕਲ ਸਟਾਰਟ ਰੱਖੋ, ਦੋ ਮਿੰਟਾਂ ਬਾਅਦ ਤੁਸੀਂ ਉਹਨੂੰ ਡਰਾਈਵ ਕਰਨਾ। ਤੇ ਇਹ ਜੇ ਤੁਸੀਂ ਤਰੀਕਾ ਅਪਣਾਉਂਦੇ ਹੋ ਤਾਂ ਕਦੀ ਵੀ ਤੁਹਾਡੇ ਇੰਜਨ ਦੇ ਵਿੱਚੋਂ ਮਗਲੈਲ ਘਟਣ ਦੀ ਦਿੱਕਤ ਨਹੀਂ ਆਵੇਗੀ, ਇੰਜਨ ਸੀਜ਼ ਹੋਣ ਦੀ ਦਿੱਕਤ ਨਹੀਂ ਆਵੇਗੀ। ਲਗਭਗ ਹੁਣ ਦੋ ਮਿੰਟ ਹੋ ਚੁੱਕੇ ਆ, ਹੁਣ ਇਹ ਗੱਡੀ ਚੱਲਣ ਲਈ ਤਿਆਰ ਹੈ। ਤੁਸੀਂ ਵੀ ਆਪਦਾ ਦੋ ਮਿੰਟ ਦਾ ਵੇਟ ਕਰਕੇ ਗੱਡੀ ਚਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।